ਪਿਛਲੇ ਦਿਨੀ ਭਾਜਪਾ ਦੇ ਸਾਬਕਾ ਕੈਬਨਿਟ ਮੰਤਰੀ ਤਿਕਸ਼ਣ ਸੂਦ ਵੱਲੋਂ ਕਿਸਾਨਾਂ ਦੇ ਅੰਦੋਲਨ ਨੂੰ ਕਿਸਾਨ ਪਿਕਨਿਕ ਮਨਾਉਣ ਦਾ ਬਿਆਨ ਅਖਬਾਰਾਂ ਵਿੱਚ ਦਿੱਤਾ ਸੀ, ਜਿਸ ਦੇ ਵਿਰੋਧ ਵਿੱਚ ਕੁਝ ਕਿਸਾਨ ਨੌਜਵਾਨਾਂ ਵੱਲੋਂ ਉਹਨਾਂ ਦੇ ਘਰ ਦੇ ਅੱਗੇ ਗੋਹੇ ਦੀ ਟਰਾਲੀ ਦੇ ਸੁੱਟਣ ਦੇ ਮਾਮਲੇ ਨੂੰ ਲੈ ਕੇ ਕਾਫੀ ਹੰਗਾਮਾ ਹੋਇਆ ਤੇ ਪੁਲਿਸ ਵੱਲੋਂ ਉਹਨਾਂ ਨੌਜਵਾਨਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਸੀ, ਜਿਸ ਨੂੰ ਲੈ ਕੇ ਅੱਜ ਕਿਸਾਨ ਵੱਲੋਂ ਮਿੰਨੀ ਸੈਕਟਰੀਏਟ ਦੇ ਸਾਹਮਣੇ ਹਜ਼ਾਰਾਂ ਦੀ ਗਿਣਤੀ ਵਿੱਚ ਧਰਨਾ ਦਿੱਤਾ ਤੇ ਮੰਗ ਕੀਤੀ ਕਿ ਉਹਨਾਂ ਨੌਜਵਾਨਾਂ ਖਿਲਾਫ ਦਰਜ ਕੀਤੇ ਮਾਮਲੇ ਨੂੰ ਰੱਦ ਕੀਤਾ ਜਾਵੇ। ਕਿਸਾਨਾਂ ਦਾ ਰੋਸ ਦੇਖ ਕੇ ਪੁਲਿਸ ਵੱਲੋਂ ਕਿਸਾਨਾਂ ਦੇ ਸਟੇਜ ਤੇ ਆ ਗਏ ਤੇ ਐਸਪੀ ਰਵਿੰਦਰਪਾਲ ਸਿੰਘ ਤੇ ਮਾਮਲਾ ਰੱਦ ਕਰਨ ਦਾ ਭਰੋਸਾ ਦਿੱਤਾ, ਜਿਸ ਤੋਂ ਬਾਅਦ ਕਿਸਾਨਾਂ ਨੇ ਆਪਣਾ ਧਰਨਾ ਉਠਾ ਲਿਆ।
ਕਿ ਦਿੱਲੀ ਦੇ ਵਿੱਚ ਸਾਡੇ ਦੇਸ਼ ਦਾ ਅੰਨਦਾਤਾ, ਜਿਹਨੇ ਲਾਕਡਾਊਨ ਦੇ ਵਿੱਚ ਚਾਰ ਮਹੀਨੇ ਜਿਹੜਾ ਦੁਨੀਆ ਨੂੰ ਅਨਾਜ ਖਿਲਾਇਆ ਹੋਵੇ ਤਾਂ ਹੀ ਭਾਰਤ ਬਚਿਆ। ਨਾ ਤੇ ਅੰਬਾਨੀ ਦੀਆਂ ਸਿੰਮਾਂ ਨਾਲ ਢਿੱਡ ਭਰਿਆ, ਨਾ ਅਡਾਨੀ ਦੇ ਜਿਹੜੇ ਗੋਦਾਮਾਂ ਦੇ ਵਿੱਚ ਸਮਾਨ ਬਣਦਾ, ਲੋਹਾ ਬਣਦਾ, ਸਰੀਆ ਬਣਦਾ ਜਾਂ ਕਾਰਾਂ ਬਣਦੀਆਂ, ਉਹਨਾਂ ਥੋੜ੍ਹੀ ਢਿੱਡ ਭਰਿਆ। ਢਿੱਡ ਦੇਸ਼ ਦਾ ਅੰਨਦਾਤਾ ਨੇ ਭਰਿਆ। ਔਰ ਅੰਨਦਾਤਾ ਨੇ ਇੰਨੀ ਮਿਹਨਤ ਕੀਤੀ ਆ, ਜਦੋਂ ਛਿਆਹਠ ਦੇ ਵਿੱਚ ਜਦੋਂ ਦੇਸ਼ ਭੁੱਖਮਰੀ ਨਾਲ ਮਰ ਰਿਹਾ ਸੀ, ਅਨਾਜ ਨਹੀਂ ਸੀ, ਇਸੇ ਅੰਨਦਾਤਾ ਨੇ ਦਿਨ ਰਾਤ ਮਿਹਨਤ ਕਰਕੇ ਜਿਹੜਾ ਆ ਦੇਸ਼ ਦਾ ਅਨਾਜ ਭੰਡਾਰ ਵੀ ਭਰਿਆ, ਲੋਕਾਂ ਨੂੰ ਜੀਣ ਜੋਗਾ ਕੀਤਾ। ਪਰ ਅੱਜ ਕੇਂਦਰ ਦੀ ਮੋਦੀ ਸਰਕਾਰ ਜਿਹੜੀ ਇਹ ਕਹਿੰਦੀ ਸੀ ਅਸੀਂ ਸਵਾਮੀਨਾਥਨ ਰਿਪੋਰਟ ਲਾਗੂ ਕਰਾਂਗੇ, ਉਹ ਅੱਜ ਸਵਾਮੀਨਾਥਨ ਰਿਪੋਰਟ ਜਿਹੜੀ ਆ ਚੋਣ ਮੈਨੀਫੈਸਟੋ ਵਿੱਚ ਜਿਹੜਾ ਇਹਨਾਂ ਨੇ ਲਿਖਿਆ ਸੀ ਉਹਨੂੰ ਛੱਡ ਕੇ ਇਹਨਾਂ ਨੇ ਕਾਰਪੋਰੇਟ ਘਰਾਣਿਆਂ ਨੂੰ ਦੇਸ਼ ਵੇਚਣ ਦੇ ਉੱਪਰ ਤੁਰ ਪਏ। ਬੀਐਸਐਨਐਲ ਵੇਚਤਾ, ਰੇਲਵੇ ਵੇਚਤੀ, ਐਮਟੀਐਨਐਲ ਵੇਚਤਾ, ਔਰ ਕਿਹੜੀ ਬੈਂਕ ਰਹਿ ਗਈ ਜਿਹਦੇ ਵਿੱਚ ਇਹਨਾਂ ਦੇ ਦੋਸਤਾਂ ਨੇ, ਕਾਰਪੋਰੇਟ ਨੇ ਘਪਲਾ ਨਾ ਕੀਤਾ ਹੋਵੇ? ਔਰ ਤੁਸੀਂ ਅੱਜ ਕਿਸਾਨਾਂ ਨੂੰ ਮਾਰਨ ਤੁਰ ਪਏ। ਇਹ ਇੱਕ ਸੌ ਪੈਂਤੀ ਕਰੋੜ ਦੇਸ਼ ਦੇ ਲੋਕ ਬਰਦਾਸ਼ਤ ਨਹੀਂ ਕਰਨਗੇ। ਔਰ ਪੰਜਾਬ ਭਾਜਪਾ ਨੇਤਾਵਾਂ ਨੂੰ ਵੀ ਮੈਂ ਗੱਲ ਕਹਿਣਾ ਚਾਹੁੰਦਾ।
ਅਸੀਂ ਅੱਜ ਜਿਹੜਾ ਇਕੱਠ ਕੀਤਾ ਹੋਇਆ ਇੱਥੇ ਸਮੁੱਚੀਆਂ ਸੰਯੁਕਤ ਕਿਸਾਨ ਮੋਰਚਾ ਦਿੱਲੀ ਵਾਲਾ, ਜੋ ਕਿ ਅਸੀਂ ਪਹਿਲਾਂ ਜੋ ਜਿਹੜਾ ਇਹ ਸਾਡੇ ਵੀਰਾਂ ਦੇ ਉੱਪਰ ਪਰਚੇ ਦਰਜ ਹੋਏ ਆ, ਇੱਕ ਝੂਠੇ ਪਰਚੇ ਆ ਇਹ, ਜਿਹੜੇ ਕਿ ਇਰਾਦਾ ਕਤਲ ਦਾ ਤਿੰਨ ਸੌ ਸੱਤ ਦਾ ਤੇ ਚਾਰ ਸੌ ਬਵੰਜਾ ਦੇ ਇਹ ਪਰਚੇ ਦਰਜ ਹੋਏ ਆ। ਸੋ ਅਸੀਂ ਨਿੰਦਾ ਕਰਦੇ ਹਾਂ ਇਹਨਾਂ ਪਰਚਿਆਂ ਦੀ, ਜਿੱਥੇ ਕਿ ਪ੍ਰਸ਼ਾਸਨ ਨੇ ਇੱਕ ਪੋਲੀਟੀਕਲ ਦਬਾਅ ਦੀ ਖਾਤਰ, ਪੋਲੀਟੀਕਲ ਦਬਾਅ ਦੇ ਉੱਪਰ ਇਹ ਪਰਚੇ ਸਾਡੇ ਵੀਰਾਂ ਤੇ ਦਰਜ ਕੀਤੇ ਆ। ਪਰ ਅਸੀਂ ਮੰਗ ਕਰਦੇ ਆ ਉਲਟਾ ਤਿਕਸ਼ਣ ਸੂਦ ਦੇ ਉੱਪਰ ਇਹ ਪਰਚਾ ਚਾਹੀਦਾ ਸੀਗਾ, ਕਿਉਂਕਿ ਧਾਰਮਿਕ ਜਿਹੜੀ ਆਪਾਂ ਕਹਿੰਦੇ ਆ ਵੀ ਕਿਸਾਨ ਦੀਆਂ ਭਾਵਨਾਵਾਂ ਭੜਕਾਉਣ ਦਾ ਅਤੇ ਗਲਤ ਬਿਆਨਬਾਜ਼ੀ ਦਾ, ਜੋ ਸਾਡੀਆਂ ਮਾਵਾਂ ਨੂੰ, ਸਾਡੇ ਕਿਸਾਨਾਂ ਨੂੰ, ਜਿੱਥੇ ਕਿ ਪੰਜਾਹ ਬਵੰਜਾ ਉੱਥੇ ਵੀਰ ਸਾਡੇ ਨੌਜਵਾਨ ਜਾਂ ਉਹਦੇ ਵਿੱਚ ਬਜ਼ੁਰਗ ਜਿਹੜੇ ਹੈਗੇ ਆ ਉਹ ਵੀ ਮਰ ਗਏ ਆ। ਇਹ ਇਹ ਜਿਹੜਾ ਬੰਦਾ ਹੈਗਾ ਤਿਕਸ਼ਣ ਸੂਦ, ਇਹ ਇੱਥੋਂ ਦਾ ਕੈਬਨਿਟ ਮੰਤਰੀ ਵੀ ਰਿਹਾ ਆ।
ਪਰ ਜ਼ਿੰਮੇਵਾਰ ਬੰਦਾ, ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ ਇਹਨੇ ਗਲਤ ਬਿਆਨਬਾਜ਼ੀ ਕੀਤੀ ਆ। ਇਹਦੇ ਉੱਪਰ ਵੀ ਪਰਚਾ ਦਰਜ ਹੋਵੇ ਅਤੇ ਸਾਡੇ ਵੀਰਾਂ ਦੇ ਮੁੱਢੋਂ ਜਿਹੜੇ ਪਰਚੇ ਆ ਉਹ ਖਾਰਜ ਹੋਣੇ ਚਾਹੀਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜਿਹੜਾ ਝੂਠੇ ਪਰਚੇ ਕੀਤੇ ਆ, ਉਹਨਾਂ ਦੀ ਬਹੁਤ ਜ਼ਿਆਦਾ ਨਿਖੇਧੀ ਕਰਦਾ, ਕਿਉਂਕਿ ਇੱਕ ਟਰਾਲੀ ਗੋਹੇ ਦੀ ਦੇ ਉੱਤੇ ਇਹਨਾਂ ਨੇ ਪਰਚਾ ਕਰ ਦਿੱਤਾ। ਜਿਹੜੇ ਨੌਜਵਾਨ ਆ, ਉਹਨਾਂ ਦਾ ਟਰਾਲੀ ਸਿੱਟਣ ਦਾ ਮਨੋਰਥ ਇਹ ਸੀਗਾ ਕਿ ਗੂੰਗੀ ਬੋਲੀ ਸਰਕਾਰ ਜਿਹੜੀ ਆ ਉਹਨਾਂ ਨੂੰ ਜਗਾਉਣ ਦਾ ਸੀ। ਜਿੱਦਾਂ ਭਗਤ ਸਿੰਘ ਨੇ ਅਸੈਂਬਲੀ ਦੇ ਵਿੱਚ ਬੰਬ ਸਿੱਟਿਆ ਸੀ, ਉਹਦਾ ਸਿੱਟਣ ਦਾ ਮਤਲਬ ਸਿਰਫ ਬੰਬ ਇਹ ਸੀਗਾ ਵੀ ਸੁੱਤੀ ਹੋਈ ਜਿਹੜੀ ਜਿਹੜੀ ਕਾਨੂੰਨ ਵਿਵਸਥਾ ਆ ਉਹਨੂੰ ਜਗਾਉਣਾ ਸੀਗਾ ਵੀ ਸਾਨੂੰ ਇਨਸਾਫ ਦਿੱਤਾ ਜਾਵੇ, ਵੀ ਸਾਡੇ ਦੇ ਵਿੱਚ ਰੋਸ ਆ। ਉਹ ਰੋਸ ਦੇ ਤਰੀਕੇ ਦੇ ਨਾਲ ਉਹਨਾਂ ਨੇ ਉੱਥੇ ਗੋਹਾ ਸੁੱਟਿਆ ਸੀਗਾ, ਨਾ ਕਿ ਉਹਨਾਂ ਨੇ ਕੋਈ ਕ੍ਰਾਈਮ ਕੀਤਾ ਸੀਗਾ। ਇੱਕ ਛੋਟੀ ਜੀ ਇੰਨੀ ਕੁ ਗੱਲ ਗਲਤੀ ਕਰਕੇ ਜਾਂ ਇੱਕ ਛੋਟੀ ਜਿਹੀ ਵਿਰੋਧਤਾ ਦਿਖਾਉਣ ਕਰਕੇ ਉਹਨਾਂ ਨੇ ਇਹ ਜਿਹੜਾ ਪਰਚਾ ਕਰ ਦਿੱਤਾ, ਇਹਦੀ ਅਸੀਂ ਪੁਰਜ਼ੋਰ ਤਰੀਕੇ ਦੇ ਨਾਲ ਆਪਾਂ ਨਿੰਦਾ ਕਰਦੇ ਹਾਂ।
ਉਹਦੇ ਕੁਝ ਗਿਲੇ ਸ਼ਿਕਵੇ ਸੀਗੇ, ਉਹਨਾਂ ਨਾਲ ਮੀਟਿੰਗ ਕੀਤੀ ਹੈਗੀ ਆ ਤੇ ਜਿਹੜੀ ਉਹਨਾਂ ਦੀ ਕੋਈ ਬੇਨਤੀ ਜਿਹੜੀ ਕੀਤੀ ਸੀ ਉਹ ਪ੍ਰਵਾਨ ਕਰ ਲਈ ਗਈ ਹੈਗੀ ਆ। ਕੁਝ ਮੰਗਾਂ ਸੀਗੀਆਂ ਉਹਨਾਂ ਦੀਆਂ ਪਰਚੇ ਸੰਬੰਧ ਵਿੱਚ, ਉਹ ਪ੍ਰਵਾਨ ਕਰ ਲਈ ਗਈ ਹੈਗੀਆਂ ਨੇ।
ਸਰ, ਉਹਨਾਂ ਦੀ ਮੇਨ ਮੰਗ ਸੀ ਪਰਚਾ ਰੱਦ ਕੀਤਾ ਜਾਵੇ।
ਹਾਂਜੀ, ਉਹ ਦੱਸ ਦਿੱਤਾ ਵੀ ਐਸਆਈਟੀ ਮੇਰੀ ਅਗਵਾਈ 'ਚ ਬਣੀ ਹੈਗੀ ਆ ਤੇ ਬਹੁਤ ਛੇਤੀ ਜੋ ਸਹੀ ਤਫਤੀਸ਼ ਕਰਕੇ ਜੋ ਸਹੀ ਹੈਗਾ ਮੁਕੱਦਮੇ ਨੂੰ ਉਸ ਲੌਜੀਕਲ ਐਂਡ ਤੇ ਲੈ ਕੇ ਜਾਵਾਂਗੇ ਅਸੀਂ।
ਹੁਸ਼ਿਆਰਪੁਰ ਤੋਂ ਦਲਜੀਤ ਅਜਨੋਹਾ ਦੀ ਰਿਪੋਰਟ, S M Z News.